ਮੈਂ ਸਾਰਿਆਂ ਨੂੰ, ਜਿਹੜੇ ਸਾਡੇ ਪ੍ਰੈਸ ਦੇ ਸੱਜਣ ਤੇ ਜਿਹੜੇ ਆਮ ਸ਼ਹਿਰੀ ਹੈ ਫਿਰੋਜ਼ਪੁਰ ਡਿਸਟ੍ਰਿਕਟ ਦੇ ਤੇ ਸਾਡੇ ਪਿੰਡ ਪਿੰਡ ਵਾਸੀ ਪਤਵੰਤੇ ਸੱਜਣ, ਸਾਰਿਆਂ ਨੂੰ ਮੈਂ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੁੰਦਾ ਤੇ ਨਾਲ ਹੀ ਮੈਂ ਪੰਜਾਬ ਪੁਲਿਸ ਫਿਰੋਜ਼ਪੁਰ ਦੀ ਕਾਰਗੁਜ਼ਾਰੀ ਜਿਹੜੀ ਉਹਦੇ ਬਾਰੇ ਦੱਸਣਾ ਚਾਹੁੰਦਾ। ਪਿਛਲੇ ਸਾਰੇ ਸਾਲ ਦੇ ਵਿੱਚ 1 ਜਨਵਰੀ ਤੋਂ ਲੈ ਕੇ 30 ਦਸੰਬਰ 2025 ਤੱਕ ਸਾਡੀ ਜਿਹੜੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ। ਪੰਜਾਬ ਪੁਲਿਸ ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਉਸ ਦੇ ਵਿੱਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ 1617 ਪਰਚੇ ਹੁਣ ਤੱਕ ਦਰਜ ਕੀਤੇ ਐਨਡੀਪੀਐਸ ਦੇ, 2013 ਜਿਹੜੇ ਇਹਦੇ ਵਿੱਚ ਅਕਿਊਜ਼ਡ ਅਰੈਸਟ ਕੀਤੇ ਹੈ ਤੇ ਇਸ ਦੇ ਵਿੱਚ ਰਿਕਾਰਡ ਤੋੜ ਰਿਕਵਰੀ ਜਿਹੜੀ 266 ਕਿਲੋ 85 ਗ੍ਰਾਮ, ਜਿਹੜੀ ਇੱਕ ਸਾਲ ਦੇ ਵਿੱਚ ਪਿਛਲੇ 4 ਸਾਲ ਦੀ ਮਿਲਾ ਕੇ ਇੰਨੀ ਰਿਕਵਰੀ ਹੁੰਦੀ ਹੈ, ਜਿਹੜੀ ਇੰਨੀ ਰਿਕਵਰੀ ਅਸੀਂ ਇੱਕੋ ਸਾਲ ਦੇ ਵਿੱਚ ਰਿਕਵਰੀ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਇਹ ਸਾਰਾ ਜਿਹੜੀ ਸਾਡੀ ਟੀਮ ਵਰਕ ਹੈ, ਫਿਰੋਜ਼ਪੁਰ ਪੁਲਿਸ ਦੇ ਸਾਰੇ ਹੀ ਮੁਲਾਜ਼ਮਾਂ ਨੂੰ ਇਸ ਦਾ ਸਿਹਰਾ ਜਾਂਦਾ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਹੁਤ ਹੀ ਰਿਵਾਰਡਸ ਦਿੱਤੇ ਜਾਂਦੇ ਆ, ਕਮੈਂਡੇਸ਼ਨ ਡਿਸਕਸ, ਕੈਸ਼ ਰਿਵਾਰਡਸ, ਜਿਨ੍ਹਾਂ ਕਰਕੇ ਸਾਰੇ ਬਹੁਤ ਮੋਟੀਵੇਟਡ ਹੈ ਸਾਡੀ ਫੋਰਸ ਤੇ ਅੱਗੇ ਵੀ ਬਹੁਤ ਕੰਮ ਕਰ ਰਹੀ ਹੈ। ਐਵੇਂ ਹੀ ਓਪੀਐਮ 56 ਕਿਲੋ, ਪੋਪੀ ਹਸਕ ਜਿਹੜੀ ਭੁੱਕੀ 1362 ਕਿਲੋ, ਗਾਂਜਾ 21 ਕਿਲੋ, ਜਿਹੜੀਆਂ ਟੈਬਲੇਟਸ ਤੇ ਨਸ਼ੀਲੇ ਕੈਪਸੂਲ ਹੁੰਦੇ ਆ ਉਹ 9,74,797 ਤੇ ਡਰੱਗ ਮਨੀ 1 ਕਰੋੜ 40 ਲੱਖ 79,520 ਰੁਪਏ ਜਿਹੜੀ ਡਰੱਗ ਮਨੀ ਰਿਕਵਰ ਕਰਨ 'ਚ ਕਾਮਯਾਬੀ ਹਾਸਲ ਹੋਈ ਹੈ। ਐਵੇਂ ਹੀ ਜਿਹੜੀ 68F NDPS act ਦੇ ਵਿੱਚ ਜਿਹੜੇ ਸਮਗਲਰਸ ਦੀ ਪ੍ਰਾਪਰਟੀ 10 ਕਰੋੜ 45 ਲੱਖ 66 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਅਸੀਂ ਉਹ ਅਟੈਚ ਕਰਾਈ ਹੈ, ਜ਼ਬਤ ਕਰਾਈ ਹੈ। ਤੇ ਇਵੇਂ ਹੀ ਜਿਹੜੇ ਸਾਡੇ ਵੱਲੋਂ ਜਿਹੜੀਆਂ 64 ਵਹੀਕਲਸ ਜਿਹੜੀਆਂ ਐਨਡੀਪੀਐਸ ਦੇ ਵਿੱਚ ਰਿਕਵਰ ਕੀਤੀਆਂ ਹੋਈਆਂ ਸੀ, ਸਾਡੇ ਥਾਣਿਆਂ ਵਿੱਚ ਸੀਗੀਆਂ, ਉਹਨਾਂ ਨੂੰ ਅਸੀਂ ਉਹਨਾਂ ਦੀ ਡਿਸਪੋਜ਼ਲ ਕੀਤੀ ਹੈ, ਉਹਨਾਂ ਨੂੰ ਆਕਸ਼ਨ ਕੀਤਾ ਗਿਆ ਤੇ ਉਹ ਵੀ ਇੱਕ ਪ੍ਰੋਸੀਜਰ ਹੈ ਸਾਡਾ ਜਿਹੜਾ ਐਨਡੀਪੀਐਸ ਦੇ ਵਿੱਚ ਜਿਹੜੀਆਂ ਵਹੀਕਲਸ ਰਿਕਵਰ ਕਰਦੇ ਆ, ਉਹਨਾਂ ਨੂੰ ਆਕਸ਼ਨ ਕੀਤਾ ਜਾਂਦਾ। ਤੇ ਇਹਦੇ ਵਿੱਚ ਐਵੇਂ ਹੀ ਜਿਹੜੀ ਆਰਮਜ਼ ਐਕਟ ਦੇ ਵਿੱਚ ਵੀ ਸਾਡੀਆਂ ਜਿਹੜੇ ਬਦਮਾਸ਼ਾਂ ਨੂੰ ਅਸੀਂ ਫੜ ਕੇ ਅੰਦਰ ਦਿੱਤਾ ਤੇ ਉਹਨਾਂ ਤੋਂ ਵੱਡੀਆਂ ਰਿਕਵਰੀਆਂ ਹੋਈਆਂ। ਜਿਵੇਂ ਸਾਡੇ 52 ਕੇਸਸ ਦੇ ਵਿੱਚ 68 ਜਿਹੜੇ ਬੰਦੇ ਅਰੈਸਟ ਕਰਕੇ ਉਹਨਾਂ ਕੋਲੋਂ ਦੋ ਰਿਵਾਲਵਰ, 98 ਪਿਸਟਲ, ਯਾਨੀ ਕਿ 100 ਤੋਂ ਉੱਪਰ ਹੋ ਗਿਆ, ਤੇ ਇੱਕ AK-47, ਤਿੰਨ ਜਿਹੜੀਆਂ ਸ਼ਾਟਗਨਸ ਤੇ ਮੈਗਜ਼ੀਨ 38, ਕਾਰਟ੍ਰਿਜਸ 307, ਇੰਨੇ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਇਸੇ ਤਰ੍ਹਾਂ ਜਿਹੜੇ ਸਟੋਲਨ ਵਹੀਕਲਸ ਹੈ, ਚੋਰੀ ਦੇ ਵਹੀਕਲਸ, ਉਹ ਵੀ ਅਸੀਂ 36 ਕੇਸਾਂ 'ਚ 61 ਅਕਿਊਜ਼ ਜਿਹੜੇ ਅਰੈਸਟ ਕਰਕੇ ਦੋ ਟੂ ਵੀਲਰ 67, ਤੇ ਫੋਰ ਵੀਲਰ ਤਿੰਨ, ਟੋਟਲ 70 ਜਿਹੜੇ ਚੋਰੀ ਦੇ ਵਹੀਕਲਸ ਅਸੀਂ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਮੈਂ ਇਹੀ ਸਾਰਿਆਂ ਨੂੰ, ਸਾਡੇ ਫਿਰੋਜ਼ਪੁਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਪੁਲਿਸ ਪੂਰੀ ਮੁਸਤੈਦ ਹੈ। ਜਿਹੜਾ ਤੁਹਾਡੇ ਕਹਿਣ ਦੇ ਮੁਤਾਬਕ ਹੀ ਇੱਥੋਂ ਦਾ 60-70% ਜਿਹੜਾ ਸਟਰੀਟ ਕ੍ਰਾਈਮ ਹੈ, ਜਿਵੇਂ ਸਨੈਚਿੰਗਸ ਜਾਂ ਹੋਰ ਚੀਜ਼ਾਂ, ਸਾਡੀ ਪੁਲਿਸ ਦੀ ਚੰਗੀ ਕਾਰਗੁਜ਼ਾਰੀ ਕਰਕੇ ਉਹ ਆਪਾਂ ਉਸ ਨੂੰ ਰੋਕਣ ਦੇ ਵਿੱਚ, ਘਟਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜਾ ਪਿਛਲੇ ਸਮੇਂ ਨਾਲੋਂ 70-80% ਜਿਹੜਾ ਕ੍ਰਾਈਮ, ਜਿਹੜਾ ਸਟਰੀਟ ਕ੍ਰਾਈਮ ਜਿਹਨੂੰ ਕਹਿ ਦਿੰਦੇ ਆ, ਸਨੈਚਿੰਗਸ ਵਗੈਰਾ, ਉਹ ਘੱਟ ਹੈ। ਤੇ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਣਾ ਚਾਹੁੰਦਾ ਵੀ ਅਸੀਂ ਇਹ ਜਿਹੜਾ ਰਹਿੰਦਾ ਕ੍ਰਾਈਮ ਵੀ ਹੈ, ਉਸ ਤੇ ਵੀ ਅਸੀਂ ਆਪਣਾ ਪੂਰੀ ਮਿਹਨਤ ਕਰਦੇ ਹੋਏ, ਅਸੀਂ ਪੂਰਾ ਜ਼ੋਰ ਲਾਉਂਦੇ ਹੋਏ ਉਸ ਤੇ ਵੀ ਅਸੀਂ ਠੱਲ੍ਹ ਪਾਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਡਰੱਗ ਫ੍ਰੀ ਤੇ ਕ੍ਰਾਈਮ ਫ੍ਰੀ ਫਿਰੋਜ਼ਪੁਰ ਡਿਸਟ੍ਰਿਕਟ ਨੂੰ ਆਪਾਂ ਜਿਹੜਾ ਮਾਹੌਲ ਦਈਏ। Thank you.